ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਵਦੀਪ ਸਿੰਘ ਆ ਜੀ।
ਨਵਦੀਪ ਸਿੰਘ ਜੀ, ਆਪਾਂ ਪਿੰਡ ਬਾਜੜੇ ਡਿਸਟ੍ਰਿਕਟ ਲੁਧਿਆਣਾ ਵੱਲੋਂ ਨਾ ਹਰ ਇੱਕ ਸਾਲ ਹੋਲੇ ਮਹੱਲੇ ਦੀ ਖੁਸ਼ੀ ਦੇ ਵਿੱਚ ਲੰਗਰ ਲਗਾਉਂਦੇ ਆ।
ਹਾਂਜੀ ਹਾਂਜੀ।
ਇਸ ਦੀ ਜਾਣਕਾਰੀ ਦਿਓ ਜੀ।
ਸਾਡਾ ਇਹ ਸਮੂਹ ਨੌਜਵਾਨ ਸਭਾ ਤੇ ਸਾਧ ਸੰਗਤ ਪਿੰਡ ਬਾਜੜੇ ਵੱਲੋਂ ਹਰ ਸਾਲ ਸੰਨ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਨਿਰੰਤਰ ਅਠਾਈ ਸਾਲ ਹੋ ਗਏ ਇਸ ਸਥਾਨ ਤੇ ਗੜੀ ਵਾਲਾ ਪੁਲ ਨੇੜੇ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਸੇਵਾ ਕਰਦਿਆਂ ਨੂੰ, ਤੇ ਇਸ ਸਮੂਹ ਸੰਗਤ ਵੱਲੋਂ ਰਲ ਮਿਲ ਕੇ ਇਕੱਤਰ ਹੋ ਕੇ ਚਾਹ ਤੇ ਪਕੌੜਿਆਂ ਦੇ ਲੰਗਰ ਅਠਾਈ ਸਾਲ ਤੋਂ ਨਿਰੰਤਰ ਸੇਵਾ ਕਰਦੇ ਹਨ। ਤੇ ਵਾਹਿਗੁਰੂ ਪਰਮਾਤਮਾ ਕਰੇ ਇਦਾਂ ਹੀ ਹਮੇਸ਼ਾ ਸਾਡੇ ਇਸ ਪਿੰਡ ਤੇ ਨਗਰ ਤੇ ਕਿਰਪਾ ਕਰੇ, ਇੱਦਾਂ ਹੀ ਸੇਵਾ ਕਰਨ ਦਾ ਬਲ ਬਖਸ਼ੇ ਜੀ।
ਹਾਂਜੀ, ਤੁਹਾਨੂੰ ਨਗਰ ਵਾਸੀ ਤੇ ਬਾਕੀ ਤੁਹਾਡੇ ਨਜ਼ਦੀਕ ਦੇ ਹੋਰ ਵੀ ਪਿੰਡਾਂ ਵਾਲੇ ਸਹਿਯੋਗ ਕਰਦੇ ਨੇ?
ਹਾਂਜੀ, ਸਾਰੇ ਸਹਿਯੋਗ ਕਰਦੇ, ਜ਼ਿਆਦਾਤਰ ਸਹਿਯੋਗ ਸਾਡੇ ਸਮੂਹ ਨਗਰ ਨਿਵਾਸੀ ਸਾਧ ਸੰਗਤ ਪਿੰਡ ਦਾ ਹੀ ਹੁੰਦਾ ਤੇ ਨੌਜਵਾਨ ਵੀਰਾਂ ਦਾ ਹੁੰਦਾ।
ਤੇ ਜਿਹੜੇ ਮਤਲਬ ਫੋਰਨ ਗਏ ਹੋਏ ਆ ਤੁਹਾਡੇ ਨਗਰ ਦੇ?
ਹਾਂਜੀ ਹਾਂਜੀ, ਸਾਡੇ ਨੌਜਵਾਨ ਜਿਹੜੇ ਬਾਹਰ ਵੀਰ ਗਏ ਨੇ ਕੈਨੇਡਾ, ਅਮਰੀਕਾ ਜਾਂ ਹੋਰ ਵੀ ਦੇਸ਼ਾਂ 'ਚ ਨੇ, ਸਾਨੂੰ ਉਹਨਾਂ ਦਾ ਬਹੁਤ ਸਹਿਯੋਗ ਹੁੰਦਾ ਆ। ਸਾਡੇ ਹੋਰ ਵੀ ਦੋ ਲੰਗਰ ਲੱਗਦੇ ਨੇ, ਸ੍ਰੀ ਚਮਕੌਰ ਸਾਹਿਬ ਸ਼ਹੀਦੀ ਜੋੜ ਸਭਾ ਤੇ ਸ੍ਰੀ ਚਮ ਫਤਿਹਗੜ੍ਹ ਸਾਹਿਬ ਸ਼ਹੀਦੀ ਜੋੜ ਸਭਾ ਤੇ। ਉਹ ਬਾਰ੍ਹਵੇਂ ਮਹੀਨੇ ਅਸੀਂ ਪੋਹ ਦੇ ਮਹੀਨੇ ਲੰਗਰ ਉੱਥੇ ਵੀ ਉੱਥੇ ਧਾਰਮਿਕ ਸਥਾਨਾਂ ਤੇ ਲਗਾਉਂਦੇ।
ਅੱਛਾ ਜੀ। ਉੱਥੇ ਜਿਹੜਾ ਲੰਗਰ ਲਗਾ ਰਹੇ ਹੋ ਤੁਸੀਂ ਸਭਾ ਦੇ ਟਾਈਮ ਤੇ, ਉਹ ਲੰਗਰ ਨੂੰ ਅਮ, ਕਿੰਨੇ ਸਾਲ ਹੋ ਗਏ ਲਗਾਉਂਦਿਆਂ ਨੂੰ?
ਉਹ ਲੰਗਰ ਨੂੰ ਵੀ ਅਠਾਰਾਂ ਸਾਲ ਹੋ ਗਏ ਆ ਲੱਗਦਿਆਂ ਨੂੰ।
ਅੱਛਾ ਜੀ, ਅਠਾਰਾਂ ਸਾਲ ਹੋ ਗਏ।
ਤੇ ਸਾਰਾ ਪਿੰਡ ਹੀ ਸਾਡਾ ਇਕੱਤਰ ਹੋ ਕੇ ਤਿੰਨੇ ਲੰਗਰ ਵੱਧ ਚੜ੍ਹ ਕੇ ਲਗਾਉਂਦੇ ਨੇ।
ਠੀਕ ਹੈ ਜੀ। ਕਹਿਣ ਦਾ ਭਾਵ ਇਹ ਹੈ ਕਿ ਤੁਹਾਡੇ ਪਿੰਡ ਦੇ ਸਾਰੇ ਹੀ ਨਗਰ ਵਾਸੀ ਦੀ ਸ਼ਰਧਾ, ਵਧੀਆ ਭਾਵਨਾਵਾਂ ਤੁਹਾਨੂੰ ਸਹਿਯੋਗ ਕਰਦੇ ਨੇ।
ਹਾਂਜੀ ਹਾਂਜੀ ਸਰਦਾ। ਹਾਂਜੀ, ਸਾਰੇ ਪਿੰਡ ਬਹੁਤ ਵੱਧ ਚੜ੍ਹ ਕੇ ਸਹਿਯੋਗ ਕਰਦੇ।
ਉਹਨਾਂ ਦੇ ਸਾਰਿਆਂ ਦੇ ਸਹਿਯੋਗ ਸਦਕਾ ਹੀ ਤੁਸੀਂ ਇਹ ਲੰਗਰ ਲਗਾ ਰਹੇ ਹੋ।
ਹਾਂਜੀ ਹਾਂਜੀ, ਸਾਰੇ ਪਿੰਡ ਦਾ ਬਹੁਤ ਸਹਿਯੋਗ ਆ, ਕੋਈ ਇਕੱਲੇ ਬੰਦੇ ਦਾ ਕੰਮ ਨਹੀਂ, ਸਾਧ ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਝ ਐਡੇ ਵੱਡੇ ਪ੍ਰਬੰਧ ਹੁੰਦੇ ਨੇ ਤੇ ਐਡੇ ਵੱਡੇ ਪ੍ਰਬੰਧ ਚੱਲਦੇ ਨੇ।
ਹਾਂਜੀ ਹਾਂਜੀ, ਸਹੀ ਹੈ ਜੀ, ਸਹੀ। ਠੀਕ ਹੈ ਜੀ। RD TV ਚੈਨਲ ਨੂੰ ਆ- ਜਾਣਕਾਰੀ ਦੇਣ ਲਈ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਉਹ ਮੁੰਡਿਆ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਆਜੋ ਵੀਰ ਜੀ, ਆਜੋ, ਗਰਮ ਗਰਮ ਚਾਹ ਤੇ ਪਕੌੜਿਆਂ ਦੇ ਲੰਗਰ ਛਕੋ ਮੇਰੇ ਵੀਰ ਜੀ ਆ ਕੇ। ਇਹ ਘਰ ਦੀ ਦਾਲ ਪਿਹਾ ਕੇ ਵੇਸਣ ਤਿਆਰ ਕੀਤਾ ਜਾਂਦਾ ਹੈ ਤੇ ਘਰ ਦੇ ਮਸਾਲਿਆਂ ਦੇ ਨਾਲ ਇਹ ਚਾਹ ਤਿਆਰ ਕੀਤੀ ਜਾਂਦੀ ਹੈ। ਸਾਡੇ ਸੇਵਾਦਾਰ ਪਿੰਡ ਬਾਜੜੇ ਤੋਂ, ਲੁਧਿਆਣੇ ਤੋਂ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੀ ਸੇਵਾ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਕਰਦੇ ਹਨ। ਸਮੂਹ ਸੰਗਤਾਂ ਦੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਯਾਤਰਾ ਸਫਲ ਕਰਨ, ਹਰ ਮੈਦਾਨੇ ਫਤਿਹ ਕਰਨ। ਜੋ ਮੇਰੇ ਵੀਰ ਗੁਰੂ ਦੇ ਲੰਗਰਾਂ ਵਿੱਚ ਹਿੱਸੇ ਪਾ ਕੇ ਜਾਂਦੇ ਨੇ, ਸਭ ਦੇ ਸੱਚੇ ਸਤਿਗੁਰੂ ਮਨੋਕਾਮਨਾ ਪੂਰੀਆਂ ਕਰੇ, ਖਜ਼ਾਨੇ ਭਰਪੂਰ ਕਰੇ, ਇਸੇ ਤਰ੍ਹਾਂ ਸੇਵਾ ਕਰਨ ਦਾ ਬਲ ਤੇ ਉੱਦਮ ਬਖਸ਼ਿਸ਼ ਕਰੇ। ਆਓ ਮੇਰਾ ਵੀਰ ਜੀ, ਲਾ ਲਓ ਗੱਡੀਆਂ ਸਾਈਡ ਤੇ, ਚਾਹ ਤੇ ਪਕੌੜਿਆਂ ਦੇ ਗਰਮ ਗਰਮ ਲੰਗਰ ਛਕਣ ਦੀ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।